ਲਾ ਕੇ ਝਾਂਜਰਾਂ ਧਰ ਲੈ ਹਾਨਣੇ, ਨੇੜੇ ਜੇ ਕੰਨ ਕਰ ਲੈ ਹਾਨਣੇ। ਲਾ ਕੇ ਝਾਂਜਰਾਂ ਧਰ ਲੈ ਹਾਨਣੇ, ਨੇੜੇ ਜੇ ਕੰਨ ਕਰ ਲੈ ਹਾਨਣੇ। ਹੌਲੀ ਪਾਈਏ ਬਾਤ ਗੋਰੀਏ, ਟਿਕ ਗਈ ਚਿੱਟੀ ਰਾਤ ਗੋਰੀਏ। ਹੌਲੀ ਪਾਈਏ ਬਾਤ ਗੋਰੀਏ, ਟਿਕ ਗਈ ਚਿੱਟੀ ਰਾਤ ਗੋਰੀਏ। ਕੋਠਿਆਂ ਉੱਤੇ ਵੇ ਗਵਾਂਢੀ, ਵਿੜਕਾਂ ਲੈ ਲੈ ਹਾਰੇ। ਤੂੰ ਢਾਬੇ ਦੇ ਫੁਲਕੇ ਵਰਗੀ ਨਰਮ ਜਿਹੀ ਮੁਟਿਆਰ।
ਢੋਲ ਕੇ ਜੱਜ ਗਿਆ, ਜੱਜ ਗਿਆ।
ਕਾਲੀ ਬੋਲੀ ਰਾਤ ਉੱਤੋਂ ਮੰਗਦਾ ਮੀਂਹ, ਉੱਤੋਂ ਧੁੰਦ ਦੀ ਹਨੇਰੀ ਜਿਹੀ ਝੁੱਲ ਗਈ ਵੇ, ਧੁੰਦ ਦੀ ਹਨੇਰੀ ਜਿਹੀ ਝੁੱਲ ਗਈ। ਸੀਟੀ ਮਾਰ ਮੈਂ ਚੁਬਾਰਾ ਤੇਰਾ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ।
ਤਿੰਨ ਵਾਰੀ ਮੱਚ ਚੁੱਕਾ।
ਤਿੰਨ ਵਾਰੀ ਮੱਚ ਚੁੱਕਾ ਦਿਲ ਵਿੱਚੋਂ ਤੇਲ ਨੀ, ਅਜੇ ਵੀ ਨਾ ਹੋਇਆ
ਜੋੜੀ ਜੋੜੀ।
ਤਿੰਨ ਵਾਰੀ ਮੱਚ ਚੁੱਕਾ ਦਿਲ ਵਿੱਚੋਂ ਤੇਲ ਨੀ, ਅਜੇ ਵੀ ਨਾ ਹੋਇਆ ਪਰ ਸੱਜਣਾ ਦਾ ਮੇਲ ਨੀ। ਆਸ਼ਿਕਾਂ ਦੇ ਨੈਣਾਂ ਵਿੱਚ ਨੀਂਦ ਕਿੱਥੇ, ਆਸ਼ਿਕਾਂ ਦੇ ਨੈਣਾਂ ਵਿੱਚ ਨੀਂਦ ਕਿੱਥੇ, ਰਾਤਾਂ ਬੂਹਾ ਹੱਲਿਆ ਪਟਕ ਅੱਖ ਖੁੱਲ੍ਹ ਗਈ ਨੀ। ਆਸ਼ਿਕਾਂ ਦੇ ਨੈਣਾਂ ਵਿੱਚ ਨੀਂਦ ਕਿੱਥੇ, ਰਾਤਾਂ ਬੂਹਾ ਹੱਲਿਆ ਪਟਕ ਅੱਖ ਖੁੱਲ੍ਹ ਗਈ ਨੀ। ਜਿੰਦ ਆਸ਼ਿਕਾਂ ਦੀ ਤੱਕੜੀ 'ਚ, ਓ ਜਿੰਦ ਆਸ਼ਿਕਾਂ ਦੀ ਤੱਕੜੀ 'ਚ, ਨੀ ਜਿੰਦ ਆਸ਼ਿਕਾਂ ਦੀ ਤੱਕੜੀ 'ਚ ਤੁਲ ਗਈ ਨੀ, ਜਿੰਦ ਆਸ਼ਿਕਾਂ ਦੀ ਤੱਕੜੀ 'ਚ ਤੁਲ ਗਈ ਨੀ। ਗੁਰੂ ਜੀ ਬਚ ਗਏ, ਮੈਂ ਬਰਦਾਸ਼ਤ ਕਰ ਗਿਆ। ਜੇ ਗਾਣਾ ਸ਼ੁਰੂ ਕਰ ਦਿੰਦੇ, ਮੈਂ ਬੋਲਣਾ ਸੀ, ਮੇਰੇ ਢਿੱਡ ਤੇ ਕਿਉਂ ਲੱਤ ਮਾਰਦੇ ਹੋ? ਲਾ ਕੇ ਝਾਂਜਰਾਂ ਧਰ ਲੈ ਹਾਨਣੇ, ਨੇੜੇ ਜੇ ਕੰਨ ਕਰ ਲੈ ਹਾਨਣੇ। ਲਾ ਕੇ ਝਾਂਜਰਾਂ ਧਰ ਲੈ ਹਾਨਣੇ, ਨੇੜੇ ਜੇ ਕੰਨ ਕਰ ਲੈ ਹਾਨਣੇ। ਹੌਲੀ ਪਾਈਏ ਬਾਤ ਗੋਰੀਏ, ਟਿਕ ਗਈ ਚਿੱਟੀ ਰਾਤ ਗੋਰੀਏ। ਹੌਲੀ ਪਾਈਏ ਬਾਤ ਗੋਰੀਏ, ਟਿਕ ਗਈ ਚਿੱਟੀ ਰਾਤ ਗੋਰੀਏ। ਕੋਠਿਆਂ ਉੱਤੇ ਵੇ ਗਵਾਂਢੀ, ਵਿੜਕਾਂ ਲੈ ਲੈ ਹਾਰੇ। ਤੂੰ ਢਾਬੇ ਦੇ ਫੁਲਕੇ ਵਰਗੀ ਨਰਮ ਜਿਹੀ ਮੁਟਿਆਰ।
ਢੋਲ ਕੇ ਜੱਜ ਗਿਆ, ਜੱਜ ਗਿਆ।
ਕਾਲੀ ਬੋਲੀ ਰਾਤ ਉੱਤੋਂ ਮੰਗਦਾ ਮੀਂਹ, ਉੱਤੋਂ ਧੁੰਦ ਦੀ ਹਨੇਰੀ ਜਿਹੀ ਝੁੱਲ ਗਈ ਵੇ, ਧੁੰਦ ਦੀ ਹਨੇਰੀ ਜਿਹੀ ਝੁੱਲ ਗਈ। ਸੀਟੀ ਮਾਰ ਮੈਂ ਚੁਬਾਰਾ ਤੇਰਾ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ।
ਤਿੰਨ ਵਾਰੀ ਮੱਚ ਚੁੱਕਾ।
ਤਿੰਨ ਵਾਰੀ ਮੱਚ ਚੁੱਕਾ ਦਿਲ ਵਿੱਚੋਂ ਤੇਲ ਨੀ, ਅਜੇ ਵੀ ਨਾ ਹੋਇਆ
ਜੋੜੀ ਮਿਲੀ, ਜੋੜੀ।
ਤਿੰਨ ਵਾਰੀ ਮੱਚ ਚੁੱਕਾ ਦਿਲ ਵਿੱਚੋਂ ਤੇਲ ਨੀ, ਅਜੇ ਵੀ ਨਾ ਹੋਇਆ ਪਰ ਸੱਜਣਾ ਦਾ ਮੇਲ ਨੀ। ਆਸ਼ਿਕਾਂ ਦੇ ਨੈਣਾਂ ਵਿੱਚ ਨੀਂਦ ਕਿੱਥੇ, ਆਸ਼ਿਕਾਂ ਦੇ ਨੈਣਾਂ ਵਿੱਚ ਨੀਂਦ ਕਿੱਥੇ, ਰਾਤਾਂ ਬੂਹਾ ਹੱਲੇ ਪਟਕ ਅੱਖ ਖੁੱਲ੍ਹ ਗਈ ਨੀ। ਆਸ਼ਿਕਾਂ ਦੇ ਨੈਣਾਂ ਵਿੱਚ ਨੀਂਦ ਕਿੱਥੇ, ਰਾਤਾਂ ਬੂਹਾ ਹੱਲੇ ਪਟਕ ਅੱਖ ਖੁੱਲ੍ਹ ਗਈ ਨੀ। ਜਿੰਦ ਆਸ਼ਿਕਾਂ ਦੀ ਤੱਕੜੀ 'ਚ, ਓ ਜਿੰਦ ਆਸ਼ਿਕਾਂ ਦੀ ਤੱਕੜੀ 'ਚ, ਨੀ ਜਿੰਦ ਆਸ਼ਿਕਾਂ ਦੀ ਤੱਕੜੀ 'ਚ ਤੁਲ ਗਈ ਨੀ, ਜਿੰਦ ਆਸ਼ਿਕਾਂ ਦੀ ਤੱਕੜੀ 'ਚ ਤੁਲ ਗਈ ਨੀ। ਗੁਰੂ ਜੀ ਬਚ ਗਏ, ਮੈਂ ਬਰਦਾਸ਼ਤ ਕਰ ਗਿਆ। ਜੇ ਗਾਣਾ ਸ਼ੁਰੂ ਕਰ ਦਿੰਦੇ, ਮੈਂ ਬੋਲਣਾ ਸੀ, ਮੇਰੇ ਢਿੱਡ ਤੇ ਕਿਉਂ ਲੱਤ ਮਾਰਦੇ ਹੋ?